ਹੋਲੇ ਮਹੱਲੇ ਤੇ ਸਿੰਘ ਸਾਹਿਬ ਨੇ ਜੋ ਅਪੀਲ ਕੀਤੀ, ਸੰਦੇਸ਼ ਦਿੱਤਾ ਏਕਤਾ ਦਾ, ਅਸੀਂ shiromani_akali_dal ਵੱਲੋਂ ਉਹਦਾ ਬਹੁਤ ਸਵਾਗਤ ਕਰਦੇ ਹਾਂ ਤੇ ਨਾਲ ਉਹਨਾਂ ਦੇ ਸਵਾਗਤ ਦੇ ਨਾਲ ਨਾਲ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਭਰਾਓ, ਆਪਾਂ ਪਹਿਲਾਂ ਵੀ ਅਕਾਲ ਤਖਤ ਵੱਲੋਂ ਆਪਾਂ ਨੂੰ ਇਕੱਠੇ ਹੋਣ ਦੀ ਅਪੀਲ ਸੀ, ਹੁਣ ਵੀ ਸੰਗਤ ਨੂੰ ਫੇਰ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ। ਇਸ ਕਰਕੇ ਆਓ ਆਪਾਂ ਉਸ ਅਪੀਲ ਤੇ ਫੁੱਲ ਚੜਾਉਂਦੇ ਹੋਏ ਮਾੜਾ ਮੋਟਾ ਮਨਾਂ 'ਚ ਹੁੰਦਾ ਉਹ ਗੱਲਾਂ ਦੂਰ ਕਰੀਏ, ਵੱਡੀਆਂ ਵੱਡੀਆਂ ਗੱਲਾਂ ਦੂਰ ਹੋ ਜਾਂਦੀਆਂ ਨੇ, ਆਪਾਂ ਇਕੱਠੇ ਹੋ ਕੇ ਬੈਠੀਏ ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫ਼ਤਰ 'ਚੋਂ, ਜਿੰਨਿਆਂ ਤੁਹਾਡਾ ਦਿਲ ਕਰੇ ਭਰਤੀ ਕਰੋ। ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗਲਵੱਕੜੀ 'ਚ ਲੈਣਾ ਚਾਹੁੰਦੇ ਹਾਂ, ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ। ਹੋਲੇ ਮਹੱਲੇ ਤੇ ਸਿੰਘ ਸਾਹਿਬ ਨੇ ਜੋ ਅਪੀਲ ਕੀਤੀ, ਸੰਦੇਸ਼ ਦਿੱਤਾ ਏਕਤਾ ਦਾ, ਅਸੀਂ shiromani_akali_dal ਵੱਲੋਂ ਉਹਦਾ ਬਹੁਤ ਸਵਾਗਤ ਕਰਦੇ ਹਾਂ ਤੇ ਨਾਲ ਉਹਨਾਂ ਦੇ ਸਵਾਗਤ ਦੇ ਨਾਲ ਨਾਲ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਭਰਾਓ, ਆਪਾਂ ਪਹਿਲਾਂ ਵੀ ਅਕਾਲ ਤਖਤ ਵੱਲੋਂ ਆਪਾਂ ਨੂੰ ਇਕੱਠੇ ਹੋਣ ਦੀ ਅਪੀਲ ਸੀ, ਹੁਣ ਵੀ ਸੰਗਤ ਨੂੰ ਫੇਰ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ। ਇਸ ਕਰਕੇ ਆਓ ਆਪਾਂ ਉਸ ਅਪੀਲ ਤੇ ਫੁੱਲ ਚੜਾਉਂਦੇ ਹੋਏ ਮਾੜਾ ਮੋਟਾ ਮਨਾਂ 'ਚ ਹੁੰਦਾ ਉਹ ਗੱਲਾਂ ਦੂਰ ਕਰੀਏ, ਵੱਡੀਆਂ ਵੱਡੀਆਂ ਗੱਲਾਂ ਦੂਰ ਹੋ ਜਾਂਦੀਆਂ ਨੇ, ਆਪਾਂ ਇਕੱਠੇ ਹੋ ਕੇ ਬੈਠੀਏ ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫ਼ਤਰ 'ਚੋਂ, ਜਿੰਨਿਆਂ ਤੁਹਾਡਾ ਦਿਲ ਕਰੇ ਭਰਤੀ ਕਰੋ। ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗਲਵੱਕੜੀ 'ਚ ਲੈਣਾ ਚਾਹੁੰਦੇ ਹਾਂ, ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ। ਹੋਲੇ ਮਹੱਲੇ ਤੇ ਸਿੰਘ ਸਾਹਿਬ ਨੇ ਜੋ ਅਪੀਲ ਕੀਤੀ, ਸੰਦੇਸ਼ ਦਿੱਤਾ ਏਕਤਾ ਦਾ, ਅਸੀਂ shiromani_akali_dal ਵੱਲੋਂ ਉਹਦਾ ਬਹੁਤ ਸਵਾਗਤ ਕਰਦੇ ਹਾਂ ਤੇ ਨਾਲ ਉਹਨਾਂ ਦੇ ਸਵਾਗਤ ਦੇ ਨਾਲ ਨਾਲ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਭਰਾਓ, ਆਪਾਂ ਪਹਿਲਾਂ ਵੀ ਅਕਾਲ ਤਖਤ ਵੱਲੋਂ ਆਪਾਂ ਨੂੰ ਇਕੱਠੇ ਹੋਣ ਦੀ ਅਪੀਲ ਸੀ, ਹੁਣ ਵੀ ਸੰਗਤ ਨੂੰ ਫੇਰ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ। ਇਸ ਕਰਕੇ ਆਓ ਆਪਾਂ ਉਸ ਅਪੀਲ ਤੇ ਫੁੱਲ ਚੜਾਉਂਦੇ ਹੋਏ ਮਾੜਾ ਮੋਟਾ ਮਨਾਂ 'ਚ ਹੁੰਦਾ ਉਹ ਗੱਲਾਂ ਦੂਰ ਕਰੀਏ, ਵੱਡੀਆਂ ਵੱਡੀਆਂ ਗੱਲਾਂ ਦੂਰ ਹੋ ਜਾਂਦੀਆਂ ਨੇ, ਆਪਾਂ ਇਕੱਠੇ ਹੋ ਕੇ ਬੈਠੀਏ ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫ਼ਤਰ 'ਚੋਂ, ਜਿੰਨਿਆਂ ਤੁਹਾਡਾ ਦਿਲ ਕਰੇ ਭਰਤੀ ਕਰੋ। ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗਲਵੱਕੜੀ 'ਚ ਲੈਣਾ ਚਾਹੁੰਦੇ ਹਾਂ, ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ। ਹੋਲੇ ਮਹੱਲੇ ਤੇ ਸਿੰਘ ਸਾਹਿਬ ਨੇ ਜੋ ਅਪੀਲ ਕੀਤੀ, ਸੰਦੇਸ਼ ਦਿੱਤਾ ਏਕਤਾ ਦਾ, ਅਸੀਂ shiromani_akali_dal ਵੱਲੋਂ ਉਹਦਾ ਬਹੁਤ ਸਵਾਗਤ ਕਰਦੇ ਹਾਂ ਤੇ ਨਾਲ ਉਹਨਾਂ ਦੇ ਸਵਾਗਤ ਦੇ ਨਾਲ ਨਾਲ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਭਰਾਓ, ਆਪਾਂ ਪਹਿਲਾਂ ਵੀ ਅਕਾਲ ਤਖਤ ਵੱਲੋਂ ਆਪਾਂ ਨੂੰ ਇਕੱਠੇ ਹੋਣ ਦੀ ਅਪੀਲ ਸੀ, ਹੁਣ ਵੀ ਸੰਗਤ ਨੂੰ ਫੇਰ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ, ਇਸ ਕਰਕੇ ਆਓ ਆਪਾਂ ਉਸ ਅਪੀਲ ਤੇ ਫੁੱਲ ਚੜਾਉਂਦੇ ਹੋਏ ਮਾੜਾ ਮੋਟਾ ਮਨਾਂ 'ਚ ਹੁੰਦਾ ਉਹ ਗੱਲਾਂ ਦੂਰ ਕਰੀਏ, ਵੱਡੀਆਂ ਵੱਡੀਆਂ ਗੱਲਾਂ ਦੂਰ ਹੋ ਜਾਂਦੀਆਂ ਨੇ, ਆਪਾਂ ਇਕੱਠੇ ਹੋ ਕੇ ਬੈਠੀਏ। ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫ਼ਤਰ 'ਚੋਂ, ਜਿੰਨਿਆਂ ਤੁਹਾਡਾ ਦਿਲ ਕਰੇ ਭਰਤੀ ਕਰੋ। ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗਲਵੱਕੜੀ 'ਚ ਲੈਣਾ ਚਾਹੁੰਦੇ ਹਾਂ, ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ।